ਮਾਂ-ਪਿਓ ਨੇ ਲਾਡਾਂ ਚਾਵਾਂ ਨਾਲ ਕਰਿਆ ਸੀ ਧੀ ਦਾ ਵਿਆਹ, ਪਰ ਘਰ ਵਾਲੇ ਨੇ ਪਰਿਵਾਰ ਨਾਲ ਮਿਲ ਕੇ ਕਰ ਦਿੱਤਾ ਆਹ ਕਾਰਾ। ਸੁਣ ਕੇ ਤੁਹਾਡੀ ਵੀ ਕੰਬ ਜਾਵੇਗੀ ਰੂਹ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਹਰ ਇੱਕ ਮਾਂ-ਪਿਓ ਆਪਣੀ ਧੀ ਦੇ ਵਿਆਹ ਲਈ ਵਧੀਆ ਪਰਿਵਾਰ ਅਤੇ ਚੰਗਾ ਮੁੰਡਾ ਭਾਲਦਾ ਏ, ਪਰ ਹੁਣ ਇੱਕ ਮੁੰਡੇ ਨੇ ਆਪਣੀ ਘਰਵਾਲੀ ਨਾਲ ਹੀ ਕਰ ਦਿੱਤਾ ਦਿਲ ਦਹਿਲਾਉਣ ਵਾਲਾ ਕਾਰਾ। ਦਰਅਸਲ ਇੱਕ ਮੁੰਡੇ ਨੇ ਆਪਣੇ ਪਰਿਵਾਰ ਨਾਲ ਮਿਲ ਕੇ ਦੂਜਾ ਵਿਆਹ ਕਰਵਾਉਣ ਲਈ ਆਪਣੀ ਪਹਿਲੀ ਘਰਵਾਲੀ ਨੂੰ ਮਾਰ ਕੇ ਕਣਕ ਪਾਉਣ ਵਾਲੇ ਢੋਲ ਵਿੱਚ ਪਾ ਦਿੱਤਾ। ਤੁਸੀਂ ਵੀ ਸੁਣੋ ਕੁੜੀ ਦੀ ਮਾਂ ਦੇ ਮੂੰਹੋਂ ਪੂਰੀ ਘਟਨਾ।
ਬਸ ਆਹ ਹੀ ਸੀ ਵੀ ਮੇਰੇ ਕੋਲ ਤਾਂ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ? ਤਿੰਨ ਸਾਲ ਹੋ ਗਏ, ਹਾਂ, ਤਿੰਨ ਸਾਲ ਹੋ ਗਏ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ। ਡਰੰਮ ਵਿੱਚ ਪਾਤੀ, ਇਹਨੂੰ ਕੁੱਟੀ ਜਾਂਦੇ ਆ। ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ। ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ। ਹਾਂਜੀ, ਤਿੰਨੇ ਜਣੇ ਸੀ। ਜਦੋਂ ਅੰਦਰ ਵਾੜੀ, ਨਾਲ ਦੀ ਨਾਲ ਕੁੱਟਣ ਲੱਗ ਪਿਆ ਤੇ ਮਾਰ ਕੇ ਅੰਦਰ ਡਰੰਮ ਵਿੱਚ ਪਾਤੀ।
ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਰਾਵਾਂ ਬੋਦਲਾ ਦੀ ਹੈ। ਸੋ ਤੁਸੀਂ ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।